ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਹਾਂ ਦੀਪਕ ਭੰਡਾਰੀ ਤੇ ਤੁਸੀਂ ਦੇਖ ਰਹੇ ਹੋ D four U News। ਇਸ ਤੋਂ ਪਹਿਲੇ ਕਿ ਅੱਜ ਦੀਆਂ ਵੱਡੀਆਂ ਖਬਰਾਂ ਤੇ ਚਰਚਾ ਕਰੀਏ, ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਦਾ ਇੱਕ ਹੋਰ MLA ਚਰਚਾ ਦੇ ਵਿੱਚ ਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਇਹ MLA ਵੀ ਬਠਿੰਡਾ ਤੋਂ ਹੀ ਹੈ। ਹੁਣ ਇਸ MLA ਨੂੰ ਚਪੇੜਾਂ ਵੱਜੀਆਂ, ਐਸੀ ਖਬਰ ਇੱਕ ਅਖਬਾਰ ਦੇ ਵਿੱਚ ਛਪੀ ਹੈ। MLA ਸਾਹਿਬ ਦਿੱਲੀ ਗਏ ਸਨ ਤੇ ਦਿੱਲੀੋਂ ਜਦੋਂ ਵਾਪਸ ਆ ਰਹੇ ਸਨ ਤੇ ਰਸਤੇ ਦੇ ਵਿੱਚ ਡਰਾਈਵਰ ਨੂੰ ਲੱਗ ਜਾਂਦੀ ਏ ਭੁੱਖ ਤੇ ਡਰਾਈਵਰ ਇੱਕ ਢਾਬੇ ਤੇ ਗੱਡੀ ਰੋਕ ਦਿੰਦਾ ਹੈ। ਇਹ ਹਾਦਸਾ ਹੋਇਆ ਰੋਹਤਕ ਦੇ ਆਸ-ਪਾਸ ਇੱਕ ਢਾਬੇ ਦੇ ਉੱਤੇ, ਕਿਉਂਕਿ MLA ਸਾਹਿਬ ਦੀ ਤੇ ਖੂਬ ਖਾਤਰਦਾਰੀ ਹੁੰਦੀ ਜਿੱਥੇ ਉਹ ਜਾਂਦੇ ਨੇ। ਦਿੱਲੀੋਂ ਉਹ ਆਪਣੇ ਲਈ ਤੇ ਰੋਟੀ ਪਾਣੀ ਖਾ ਕੇ ਤੁਰੇ ਸਨ ਤੇ ਪਰ ਉਹਨੂੰ ਸ਼ਾਇਦ ਇਹ ਭੁੱਲ ਗਏ ਸਨ ਕਿ ਉਹਨਾਂ ਦੇ ਨਾਲ ਜਿਹੜਾ ਅਮਲਾ ਹੈ, ਜਿਹੜੀ ਸਿਕਿਉਰਿਟੀ ਹੈ ਜਾਂ ਉਹਨਾਂ ਦਾ ਡਰਾਈਵਰ ਹੈ, ਉਹਨੂੰ ਵੀ ਭੁੱਖ ਲੱਗਦੀ ਏ। ਤੇ ਰਸਤੇ 'ਚ ਡਰਾਈਵਰ ਨੇ ਜਦੋਂ ਆਖਿਆ ਕਿ ਜਨਾਬ, ਮੈਨੂੰ ਤੇ ਲੱਗੀ ਏ ਭੁੱਖ ਤੇ ਇਸ ਕਰਕੇ ਮੈਂ ਰੋਟੀ ਖਾਣੀ ਚਾਹੁੰਦਾ, ਤੇ ਇਹ ਵੀ ਦੱਸਿਆ ਜਾ ਰਿਹਾ ਕਿ MLA ਸਾਹਿਬ ਦੇ ਦੋ ਤਿੰਨ ਪੈਗ ਵੀ ਲੱਗੇ ਹੋਏ ਸਨ। ਹਾਲਾਂਕਿ ਇਸ MLA ਦਾ ਨਾਂ ਤਾਂ ਸਾਹਮਣੇ ਨਸ਼ਰ ਨਹੀਂ ਕੀਤਾ, ਪਰ ਇਸ਼ਾਰਾ ਜ਼ਰੂਰ ਕੀਤਾ ਗਿਆ। MLA ਸਾਹਿਬ ਨੇ ਕਿਉਂਕਿ ਤਿੰਨ ਚਾਰ ਪੈਗ ਲਾਏ ਹੋਏ ਸਨ ਤੇ ਉਹਨਾਂ ਨੂੰ ਥੋੜਾ ਸਰੂਰ ਵੀ ਸੀਗਾ, ਤੇ ਜਦੋਂ ਡਰਾਈਵਰ ਨੇ ਗੱਡੀ ਰੋਕੀ ਤੇ MLA ਸਾਹਿਬ ਨੂੰ ਗੁੱਸਾ ਆ ਗਿਆ। MLA ਸਾਹਿਬ ਨੇ ਡਰਾਈਵਰ ਨਾਲ ਮਾੜੀ ਬੋਲੀ, ਮਾੜੀ ਸ਼ਬਦਾਵਲੀ ਵਰਤੀ ਤੇ ਦੱਸਿਆ ਜਾ ਰਿਹਾ ਕਿ ਉਹਨਾਂ ਨੇ ਆਪਣੇ ਡਰਾਈਵਰ ਨੂੰ ਗਾਲਾਂ ਕੱਢ ਦਿੱਤੀਆਂ। ਪਰ ਡਰਾਈਵਰ ਤੇ ਪਹਿਲੇ ਭੁੱਖਾ ਸੀ, ਕਹਿੰਦੇ ਨਾ ਭੁੱਖਾ ਸ਼ੇਰ ਹੁੰਦਾ, ਤੇ ਉਹਨੇ ਡਰਾਈਵਰ ਸਾਹਿਬ ਨੇ ਨਾ ਵੇਖਿਆ ਵੀ ਇਹ MLA ਸਾਹਿਬ ਨੇ ਕਿ ਕੌਣ ਨੇ। ਡਰਾਈਵਰ ਨੇ ਦੋ ਤਿੰਨ ਧਰਤੀਆਂ ਟਿਕਾ ਕੇ, ਜਦੋਂ ਡਰਾਈਵਰ ਨੇ ਦੋ ਤਿੰਨ ਧਰੀਆਂ ਤੇ MLA ਸਾਹਿਬ ਨੂੰ ਵੀ ਜਿਹੜੀ ਨਾਨੀ ਚੇਤਾ ਆ ਗਈ ਤੇ ਉਹਨਾਂ ਦੀ ਜਿਹੜੀਆਂ ਦੋ ਤਿੰਨ ਚਾਰ ਪੈਗ ਲਾਏ ਹੋਏ ਸਨ, ਉਹਨਾਂ ਦੀ ਉਹ ਸਾਰੀ ਜਿਹੜਾ ਸਰੂਰ ਆ ਉਹ ਵੀ ਲੱਥ ਗਿਆ। ਹੁਣ MLA ਸਾਹਿਬ ਦੀ ਇੰਨੀ ਬੇਇੱਜ਼ਤੀ ਹੋਈ ਹੈ ਤੇ ਉਹਨਾਂ ਨੇ ਕਿਸੇ ਨੂੰ ਇਸ ਦੀ ਸ਼ਿਕਾਇਤ ਕਰਨਾ ਵੀ ਜ਼ਰੂਰੀ ਨਹੀਂ ਸਮਝਿਆ, ਕਿਉਂਕਿ ਹੁੰਦਾ ਕੀ, ਡਰਾਈਵਰ ਦਾ ਕਿਸੇ ਨੇ ਕੀ ਵਿਗਾੜ ਲੈਣਾ ਸੀ? ਬੜੀ ਹੱਦ ਡਰਾਈਵਰ ਨੂੰ ਸਸਪੈਂਡ ਕਰ ਦਿੰਦੇ ਜਾਂ ਨੌਕਰੀ ਤੋਂ ਕੱਢ ਦਿੰਦੇ, ਪਰ MLA ਸਾਹਿਬ ਦੀ ਫਜੀਹਤ ਬਹੁਤ ਹੋਣੀ ਸੀ। ਇਸ ਕਰਕੇ MLA ਨੇ ਚੁੱਪ ਦਾ ਦਾਨ ਹੀ ਜਿਹੜਾ ਉਹ ਬਖਸ਼ਿਆ। ਕਿਸ ਤਰ੍ਹਾਂ ਪਹਿਲੇ ਬਠਿੰਡਾ ਦੇ MLA ਅਮਿਤ ਰਤਨ ਕੋਟ ਫੱਤਾ, ਉਹਨਾਂ ਨੂੰ ਤੇ ਵਿਜੀਲੈਂਸ ਪਹਿਲੇ ਹੀ ਫੜ ਚੁੱਕੀ ਏ। ਹੁਣ ਇਹ ਫੇਰ ਚਰਚਾ ਹੈ, ਇਹ ਚਰਚਾ ਸਿਆਸੀ ਗਲਿਆਰੇ ਦੇ ਵਿੱਚ ਖੂਬ ਹੋ ਰਹੀ ਹੈ ਕਿ ਕਿਸ ਤਰ੍ਹਾਂ ਦੇਖੋ ਇੱਕ ਡਰਾਈਵਰ ਨੇ MLA ਸਾਹਿਬ ਦੀ ਤੌਣੀ ਲਾਹ ਦਿੱਤੀ ਹੈ। ਇੰਨਾ ਹੀ ਨਹੀਂ, ਇਸ ਘਟਨਾ ਤੋਂ ਬਾਅਦ ਡਰਾਈਵਰ ਨੇ MLA ਸਾਹਿਬ ਦੀ ਕਾਰ ਚਲਾਉਣ ਤੋਂ ਵੀ ਇਨਕਾਰ ਕਰਤਾ। ਉਹਨੇ ਕਿਹਾ, ਜਾਓ ਆਪੇ ਚਲਾਓ ਗੱਡੀ, ਮੈਂ ਨਹੀਂ ਚਲਾਉਣੀ। ਤੇ ਸਾਥ ਫਿਰ ਸਿਕਿਉਰਿਟੀ ਨੇ ਵੀ ਪੂਰਾ ਦਿੱਤਾ ਡਰਾਈਵਰ ਦਾ, ਕਿਉਂਕਿ ਕਿਤੇ ਨਾ ਕਿਤੇ ਸਿਕਿਉਰਿਟੀ ਵੀ ਤੰਗ ਸੀ MLA ਸਾਹਿਬ ਕੋਲੋਂ, ਕਿਉਂਕਿ ਹੋ ਸਕਦਾ ਕਿ MLA ਸਾਹਿਬ ਨੇ ਰੋਟੀ ਉਹਨਾਂ ਨੂੰ ਨਾ ਪੁੱਛੀ ਹੋਵੇ। ਉਹਨਾਂ ਨੇ ਕਿਹਾ ਵੀ ਅਸੀਂ ਤੇ ਸਾਹਿਬ ਤੁਹਾਡੇ ਮਗਰ ਗੱਡੀ ਲਿਆ ਸਕਦੇ ਹਾਂ, ਇੱਕ ਗੱਡੀ ਅੱਗੇ ਲਾ ਸਕਦੇ ਹਾਂ, ਤੇ ਗੱਡੀ ਤਾਂ ਤੁਹਾਨੂੰ ਹੁਣ ਆਪ ਨਹੀਂ ਚਲਾਉਣੀ ਪਏਗੀ। ਹੁਣ MLA ਸਾਹਿਬ ਇਹ ਘਟਨਾ ਦਾ ਜ਼ਿਕਰ ਆਪ ਹੀ ਨਹੀਂ ਕਰ ਰਹੇ ਤੇ ਆਪੇ, ਕਿਉਂਕਿ ਲੋਕ ਇੱਕ ਦੋ ਤਿੰਨ ਚਾਰ ਗੱਲਾਂ, ਤਿੰਨ ਚਾਰ ਦਿਨ ਗੱਲਾਂ ਕਰਨਗੇ, ਬਾਅਦ ਵਿੱਚੋਂ ਭੁੱਲ ਜਾਣਗੇ।
ਹੁਣ ਅਗਲੀ ਖਬਰ ਕਰਾਂਗੇ, ਪੰਜਾਬ ਦੇ ਗਵਰਨਰ ਬਨਵਾਰੀ ਲਾਲ ਪੁਰੋਹਿਤ ਵੱਲੋਂ ਬਜਟ ਇਜਲਾਸ ਨੂੰ ਮਨਜ਼ੂਰੀ ਦੇਣ ਤੋਂ ਇਨਕਾਰ ਕੀਤੇ ਜਾਣ ਤੋਂ ਬਾਅਦ ਜਿਹੜਾ ਹੁਣ ਵਿਵਾਦ ਪੈਦਾ ਹੋ ਗਿਆ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਦੇ ਵਿੱਚ ਤੇ ਗਵਰਨਰ ਬਨਵਾਰੀ ਲਾਲ ਪੁਰੋਹਿਤ ਦੇ ਵਿੱਚ। ਹੁਣ ਦੱਸਿਆ ਜਾ ਰਿਹਾ ਹੈ ਕਿ ਅਠਾਈ ਫਰਵਰੀ ਨੂੰ ਮੁੱਖ ਮੰਤਰੀ Bhagwant Maan ਨੇ ਇਸੇ ਨੂੰ ਲੈ ਕੇ ਕੈਬਨਿਟ ਦੀ ਬੈਠਕ ਬੁਲਾ ਲਈ ਹੈ ਤਾਂ ਕਿ ਅਗਲੀ ਰਣਨੀਤੀ ਤੈਅ ਕੀਤੀ ਜਾ ਸਕੇ ਕਿ ਹੁਣ ਇਸ ਜਿਹੜਾ ਵੀ ਇਹ ਪੰਗਾ ਪੈ ਗਿਆ ਇਸ ਨੂੰ ਨਜਿੱਠਣਾ ਕਿਸ ਤਰ੍ਹਾਂ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਚੀਫ ਸੈਕਟਰੀ ਵਿਜੇ ਕੁਮਾਰ ਜੰਜੂਆ ਵੱਲੋਂ ਇੱਕ ਚਿੱਠੀ ਜਾਰੀ ਕਰਕੇ ਦੱਸਿਆ ਗਿਆ ਹੈ ਕਿ ਕੈਬਨਿਟ ਦੀ ਮੀਟਿੰਗ ਅਠਾਈ ਫਰਵਰੀ ਨੂੰ ਸਵੇਰੇ ਦਸ ਵਜੇ ਪੰਜਾਬ ਸੈਕਟਰੀਏਟ ਵਿੱਚ ਹੋਵੇਗੀ। ਤੁਹਾਨੂੰ ਇਹ ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਬਜਟ ਸੈਸ਼ਨ ਬੁਲਾਉਣ ਨੂੰ ਲੈ ਕੇ ਗਵਰਨਰ ਬਨਵਾਰੀ ਲਾਲ ਪੁਰੋਹਿਤ ਕੋਲੋਂ ਮਨਜ਼ੂਰੀ ਮੰਗੀ ਗਈ ਸੀ, ਪਰ ਉਹਨਾਂ ਨੇ ਇਹ ਮਨਜ਼ੂਰੀ ਦੇਣ ਤੋਂ ਇਹ ਕਹਿ ਕੇ ਇਨਕਾਰ ਕਰ ਦਿੱਤਾ ਹੈ ਕਿ ਤੁਸੀਂ ਪਹਿਲੋਂ ਮੇਰੇ ਉਹਨਾਂ ਸਵਾਲਾਂ ਦੇ ਜਵਾਬ ਦਿਓ ਜਿਹੜੇ ਸਵਾਲ ਮੈਂ ਤੁਹਾਨੂੰ ਚਿੱਠੀ ਰਾਹੀਂ ਪੁੱਛੇ ਸਨ। ਤੁਹਾਨੂੰ ਦੱਸ ਦਈਏ ਕਿ ਇਹ ਜਦੋਂ ਚਿੱਠੀ ਲਿਖੀ ਸੀ ਬਨਵਾਰੀ ਲਾਲ ਪੁਰੋਹਿਤ ਪੰਜਾਬ ਦੇ ਗਵਰਨਰ ਵੱਲੋਂ ਮੁੱਖ ਮੰਤਰੀ Bhagwant Maan ਨੂੰ, ਤੇ ਮੁੱਖ ਮੰਤਰੀ Bhagwant Maan ਨੇ ਇਸ ਚਿੱਠੀ ਦਾ ਜਵਾਬ ਦੇਣ ਦੀ ਬਜਾਏ ਅੱਗੋਂ ਟਵੀਟ ਕਰਕੇ ਕਹਿਤਾ ਸੀ ਕਿ ਅਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹਾਂ ਤੇ ਤਿੰਨ ਕਰੋੜ ਪੰਜਾਬੀਆਂ ਨੂੰ ਜਵਾਬਦੇਹ ਹਾਂ, ਕਿਸੇ ਸਿਲੈਕਟਡ ਬੰਦੇ ਨੂੰ ਅਸੀਂ ਕੋਈ ਜਿਹੜਾ ਜਵਾਬ ਨਹੀਂ ਦਿਆਂਗੇ। ਇਸ ਕਹਿ ਕੇ ਉਹਨਾਂ ਨੇ ਇੱਕ ਤਰ੍ਹਾਂ ਦਾ ਬਨਵਾਰੀ ਲਾਲ ਪੁਰੋਹਿਤ ਜਿਹੜੇ ਕਿ ਪੰਜਾਬ ਦੇ ਗਵਰਨਰ ਨੇ ਉਹਨਾਂ ਦਾ ਅਪਮਾਨ ਵੀ ਕੀਤਾ ਸੀ। ਦੂਜੇ ਪਾਸੇ Bhai Amritpal Singh ਜਿਹੜੇ ਕਿ ਵਾਰਿਸ ਪੰਜਾਬ ਸੰਸਥਾ ਦੇ ਮੁਖੀ ਨੇ, ਉਹਨਾਂ ਦੇ ਸਾਥੀ ਲਵਪ੍ਰੀਤ Tufan Singh ਨੂੰ ਰਿਹਾ ਕਰ ਦਿੱਤਾ ਗਿਆ। Tufan Singh ਨੇ ਜੇਲ੍ਹ ਚੋਂ ਰਿਹਾ ਹੋਣ ਤੇ ਬਾਅਦ Bhai Amritpal Singh ਨੂੰ ਕੌਮ ਦਾ ਜਰਨੈਲ ਦੱਸਿਆ। ਇਸ ਤੋਂ ਬਾਅਦ ਉਹਨਾਂ ਨੇ Bhai Amritpal Singh ਤੇ ਹੋਰ ਸਮਰਥਕਾਂ ਦੇ ਨਾਲ ਸ਼੍ਰੀ ਹਰਮੰਦਰ ਸਾਹਿਬ ਦੇ ਵਿੱਚ ਮੱਥਾ ਵੀ ਟੇਕਿਆ।
ਸਾਰੇ ਅਫਸਰਾਂ ਦਾ ਮੈਂ ਧੰਨਵਾਦ ਕਰਦਾ ਤੇ ਸਾਰੀਆਂ ਸੰਗਤਾਂ ਦਾ ਧੰਨਵਾਦ।
अभी आप कहाँ जाएंगे सर? अभी कहाँ जा रहे हैं?
ਦਰਬਾਰ ਸਾਹਿਬ ਮੱਥਾ ਟੇਕਣ ਜਾਏਂਗੇ, ਮਹਾਰਾਜ ਦਾ ਸ਼ੁਕਰਾਨਾ ਕਰਾਂਗੇ, ਬਸ ਚੜ੍ਹਦੀ ਕਲਾ।
ਕਾਰਵਾਈ ਕਾਹਦੀ ਕਰਨੀ ਹੈ? ਕੱਲ੍ਹ ਇੱਕ ਇਨੋਸੈਂਟ ਬੰਦਾ ਜੇਲ੍ਹ 'ਚ ਇਹਨਾਂ ਨੇ ਡੱਕਿਆ ਸੀ, ਉਹਨੂੰ ਛੁਡਾਇਆ ਹੈ। ਕੱਲ੍ਹ ਉਸ ਦੇ ਵਿੱਚ ਪੁਲਿਸ ਨੇ ਲਾਠੀ ਚਾਰਜ ਕੀਤਾ, ਕਾਰਵਾਈ ਕਿਹਦੇ ਤੇ ਕਰ ਦੇਣੀ ਹੈ? ਇੱਦਾਂ ਦੇ ਬਿਆਨ ਨਹੀਂ ਦੇਣੇ ਚਾਹੀਦੇ। ਵੀਡੀਓਗ੍ਰਾਫੀ ਤੇ ਜੇ ਐਕਸ਼ਨ ਲਓਗੇ ਫਿਰ ਦੁਬਾਰਾ ਇਹ ਇਹ ਪ੍ਰੋਟੈਸਟ ਹੋਣਗੇ, ਦੁਬਾਰਾ ਇਹੋ ਜਿਹੇ ਕੰਮ ਹੋਣਗੇ। ਉਹਨੂੰ ਚੰਗਾ ਹੈ ਵੀ ਆਪਾਂ ਇਸ ਮੈਟਰ ਨੂੰ ਕਲੋਜ਼ ਕਰੀਏ, ਇਹਨੂੰ ਕਲੋਜ਼ ਕਰਨ ਨਾਲ ਵਧੀਆ। ਦੇਖੋ, ਜਿਹੜੇ ਆਮ ਲੋਕ ਸਾਡੇ ਤੱਕ ਪਹੁੰਚ ਕਰਦੇ ਆ, ਉਹਨਾਂ ਦੀ ਜਿੰਨੀ ਹੋ ਸਕੇ ਮਦਦ ਕਰੀਦੀ ਹੈ, ਜਿਸ ਤਰੀਕੇ ਨਾਲ ਵੀ ਹੋ ਸਕੇ। ਸੋ ਆਮ ਲੋਕ ਜਿਹੜੇ ਹੈਗੇ ਨੇ ਉਹਨਾਂ ਨੂੰ ਵੱਧ ਤੋਂ ਵੱਧ ਜਥੇਬੰਦੀ ਨਾਲ ਜੁੜਨ ਤਾਂ ਜੋ ਆਪਾਂ ਇਹ ਇਸ ਤੇ ਵੱਧ ਤੋਂ ਵੱਧ ਸੰਘਰਸ਼ ਕਰ ਸਕੀਏ। ਸਰਕਾਰ ਮੈਨੂੰ ਲੱਗਦਾ ਪ੍ਰਾਪੋਗੰਡੇ 'ਚ ਬਿਜੀ ਹੈ ਜਾਂ ਇਹੋ ਜਿਹੀਆਂ ਪ੍ਰੈਸ ਕਾਨਫਰੰਸਾਂ ਕਰਨ 'ਚ ਬਿਜੀ ਹੈ। ਸਰਕਾਰ ਨੂੰ ਆਪਣਾ ਕੰਮ ਕਰਨਾ ਚਾਹੀਦਾ, ਨਸ਼ੇ ਤੇ ਨੱਥ ਪਾਉਣੀ ਚਾਹੀਦੀ ਹੈ, ਜਿਹੜੇ ਬੇਅਦਬੀ ਦੇ ਇਨਸਾਫ ਉਹ ਕਰਨੇ ਚਾਹੀਦੇ। ਨੌਜਵਾਨਾਂ ਦੇ ਘਰ 'ਚ ਛਾਪੇਮਾਰੀ ਹੋਣਗੀ, ਨੌਜਵਾਨ ਘਰ ਛੱਡਣੇ ਪਏ ਤੇ ਨੌਜਵਾਨ ਕਿਹੜੇ ਰਾਹ ਤੇ ਤੁਰਨਗੇ, ਦੱਸੋ ਮੈਨੂੰ? ਅੱਗੇ ਤਾਂ ਗੈਂਗਸਟਰ ਪੈਦਾ ਕੀਤੇ, ਹੁਣ ਤੁਸੀਂ ਖਾੜਕੂ ਕਰਨੇ ਆ। ਇਹ ਡੀਜੀਪੀ ਸੋਚ ਸਮਝ ਕੇ ਬਿਆਨ ਦੇਵੇ, ਕਿੱਦਾਂ ਦਾ ਪੈਨਿਕ ਕ੍ਰੀਏਟ ਕਰਨ ਵਾਲੀ ਗੱਲ ਹੈ।
ਇਹ ਲੱਗਦਾ ਭਾਈ ਸਾਹਿਬ ਜੀ, ਇਦਾਂ ਦੀ ਟਿੱਪਣੀ ਕਰਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੋ
ਇਹ ਕਰ ਰਹੇ ਨੇ ਮਾਹੌਲ ਖਰਾਬ, ਅਸੀਂ ਤੇ ਨਹੀਂ ਕਰ ਰਹੇ।
ਢੱਡਰੀਆਂ ਵਾਲਾ ਵੀ ਖਿਲਾਫ ਹੁੰਦਾ ਪਿਆ ਵਾ।
ਓਏ ਉਹਨੂੰ ਛੱਡੋ, ਕੌਣ ਹੈ, ਬੰਦਾ ਹੀ ਨਹੀਂ ਹੈਗਾ ਉਹ।
ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਵੀਡੀਓ ਮੋਹਾਲੀ ਜ਼ਿਲ੍ਹੇ ਦੇ ਜੀਰਕਪੁਰ ਦੇ ਆਸ-ਪਾਸ ਦੀ ਹੈ। ਇਹ ਵੀਡੀਓ ਅਸੀਂ ਤੁਹਾਨੂੰ ਇਸ ਕਰਕੇ ਨਹੀਂ ਦਿਖਾ ਰਹੇ ਕਿਉਂਕਿ ਇਹ ਵੀਡੀਓ ਦੇਖ ਕੇ ਤੁਸੀਂ ਪਰੇਸ਼ਾਨ ਹੋ ਸਕਦੇ ਹੋ, ਤੁਹਾਡਾ ਮਨ ਜਿਹੜਾ ਉਹ ਵਿਚਲਿਤ ਹੋ ਸਕਦਾ ਹੈ। ਇਹ ਵੀਡੀਓ 'ਚ ਦਿਖ ਰਿਹਾ ਕਿ ਕਿਸ ਤਰ੍ਹਾਂ ਕੁਝ ਨੌਜਵਾਨ ਇੱਕ ਯੁਵਕ ਨੂੰ ਫੜ ਲੈਂਦੇ ਨੇ ਤੇ ਫਿਰ ਉਹਦਾ ਹੱਥ ਵੱਢ ਦਿੰਦੇ ਨੇ, ਉਹਦੇ ਹੱਥ ਦੀਆਂ ਅਗਲੀਆਂ ਉਂਗਲੀਆਂ ਕੱਟ ਦਿੱਤੀਆਂ ਜਾਂਦੀਆਂ। ਸੋਸ਼ਲ ਮੀਡੀਆ ਤੇ ਇਹ ਵੀਡੀਓ ਵਾਇਰਲ ਹੋ ਰਿਹਾ ਹੈ। ਆਖਿਰਕਾਰ ਲਾਅ ਐਂਡ ਆਰਡਰ ਦੀ ਸਥਿਤੀ ਕਿੱਧਰ ਹੈ, ਸਾਡਾ ਪੰਜਾਬ ਕਿੱਧਰ ਨੂੰ ਜਾ ਰਿਹਾ ਹੈ? ਇੱਕ ਪਾਸੇ ਤੇ ਮੁੱਖ ਮੰਤਰੀ Bhagwant Maan ਦੂਸਰੇ ਰਾਜਾਂ ਦੇ ਨਿਵੇਸ਼ਕਾਂ ਨੂੰ ਕਹਿ ਰਹੇ ਨੇ ਇੱਥੇ ਆ ਕੇ ਪੰਜਾਬ ਦੇ ਵਿੱਚ ਨਿਵੇਸ਼ ਕਰੋ, ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਬਿਲਕੁਲ ਠੀਕ ਠਾਕ ਹੈ। ਲਾਅ ਐਂਡ ਆਰਡਰ ਦੀ ਸਥਿਤੀ ਤੇ ਦੇਖ ਲਈ ਤੇਈ ਫਰਵਰੀ ਨੂੰ ਕਿਸ ਤਰ੍ਹਾਂ ਇੱਕ ਅਜਨਾਲੇ ਦੇ ਵਿੱਚ ਇੱਕ ਥਾਣੇ ਨੂੰ ਹੀ ਘੇਰ ਲਿਆ ਜਾਂਦਾ, ਉੱਤੇ ਕਬਜ਼ਾ ਕਰ ਲਿਆ ਜਾਂਦਾ। ਉਸ ਤੋਂ ਬਾਅਦ ਜੋ ਕੁਝ ਵੀ ਹੁੰਦਾ, ਕਿਸ ਤਰ੍ਹਾਂ ਪੁਲਿਸ ਨੂੰ ਭਜਾ ਭਜਾ ਕੇ ਕੁੱਟਿਆ ਜਾਂਦਾ, ਇਹ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਹੈ। ਇਹਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਦੇ ਲੀਡਰ ਡਾਕਟਰ ਰਾਜਕੁਮਾਰ ਵੇਰਕਾ ਨੇ ਵੀ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਦੇ ਕਈ ਸਵਾਲ ਚੁੱਕੇ ਨੇ।
ਵੀ ਇੱਥੇ ਤਾਲਿਬਾਨੀ ਘਟਨਾਵਾਂ ਹੋ ਰਹੀਆਂ। ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਲਾਅ ਐਂਡ ਆਰਡਰ ਦਾ ਜਨਾਜ਼ਾ ਨਿਕਲਿਆ ਔਰ ਇੱਕ ਦੁਖਦਾਈ ਘਟਨਾ ਮੋਹਾਲੀ ਤੋਂ ਇੱਕ ਨੌਜਵਾਨ ਦੇ ਹੱਥ ਵੱਢੇ ਜਾ ਰਹੇ ਹੈ ਔਰ ਇਹ Bhagwant Maan ਦੀ ਸਰਕਾਰ ਤਮਾਸ਼ਾ ਦੇਖ ਰਹੀ ਹੈ। ਪੰਜਾਬ ਜਿਸ ਹਾਲਾਤ 'ਚ ਗੁਜ਼ਰ ਰਿਹਾ ਹੈ ਔਰ ਅਜਨਾਲੇ ਦੀ ਜਿਹੜੀ ਘਟਨਾ ਸਾਡੇ ਸਾਹਮਣੇ ਹੈ ਕਿ ਕੁਝ ਲੋਕਾਂ ਵੱਲੋਂ ਬਈ ਘੇਰਿਆ ਗਿਆ ਥਾਣਾ, ਪੁਲਿਸ ਨੂੰ ਕੁੱਟਿਆ ਗਿਆ। ਕੁੱਟਣ ਤੋਂ ਬਾਅਦ ਇਹ ਉਹਨਾਂ ਨੇ ਮੰਗ ਕੀਤੀ ਕਿ ਫੌਰੀ ਤੌਰ ਤੇ ਸਾਡਾ ਬੰਦਾ ਛੱਡੋ ਤੇ ਪੁਲਿਸ ਨੇ ਘੁੱਟਨੇ ਟੇਕ ਕੇ ਉਹ ਬੰਦੇ ਨੂੰ ਛੱਡ ਦਿੱਤਾ। ਕੱਲ ਨੂੰ ਕਹਿਣਗੇ ਕਿ ਵਿਧਾਨ ਸਭਾ ਘੇਰ ਕੇ ਕਿ ਖਾਲਿਸਤਾਨ ਦਾ ਮਤਾ ਪਾਓ ਤੇ ਕੀ Bhagwant Maan ਜੀ ਉਹਦੇ ਲਈ ਵੀ ਤਿਆਰ ਹੋਣਗੇ? Bhagwant Maan ਜੀ, ਹੋਸ਼ ਕਰੋ, ਪੰਜਾਬ ਹੱਥੋਂ ਬਾਹਰ ਜਾਂਦਾ ਜਾ ਰਿਹਾ ਹੈ।
ਪੰਜਾਬ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਤੇ ਸੋਮਵਾਰ ਨੂੰ ਗ੍ਰਿਫਤਾਰ ਕੀਤੇ ਗਏ ਪੰਜਾਬ ਪੁਲਿਸ ਦੇ ਬਰਖਾਸਤ ਕੀਤੇ ਗਏ ਡੀਐਸਪੀ Balwinder Singh Sekhon ਨੂੰ ਅਦਾਲਤ ਨੇ ਛੇ ਮਹੀਨਿਆਂ ਦੀ ਕੈਦ ਦੀ ਸਜ਼ਾ ਸੁਣਾ ਦਿੱਤੀ ਹੈ। ਇਸ ਦੇ ਨਾਲ ਹੀ Sekhon ਨੂੰ ਦੋ ਹਜ਼ਾਰ ਰੁਪਏ ਦਾ ਜੁਰਮਾਨਾ ਵੀ ਲਾਇਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਇਸ ਦੌਰਾਨ ਕੋਰਟ ਨੇ Sekhon ਤੇ ਉਸ ਦੇ ਸਾਥੀ ਨੂੰ ਮਾਫੀ ਮੰਗਣ ਦਾ ਮੌਕਾ ਦਿੱਤਾ ਸੀ, ਪਰ ਡੀਐਸਪੀ Sekhon ਨੇ ਮਾਫੀ ਮੰਗਣ ਤੋਂ ਇਨਕਾਰ ਕਰ ਦਿੱਤਾ ਸੀ। ਤੁਹਾਨੂੰ ਦੱਸ ਦਈਏ ਕਿ ਡੀਐਸਪੀ Balwinder Singh Sekhon ਨੇ ਆਰੋਪ ਲਗਾਏ ਸਨ ਕਿ ਕੋਰਟ ਦੇ ਵਿੱਚ ਸੀਲ ਬੰਦ ਰਿਪੋਰਟਾਂ ਨੂੰ ਖੋਲ੍ਹਿਆ ਨਹੀਂ ਜਾ ਰਿਹਾ, ਇਹਨਾਂ ਰਿਪੋਰਟਾਂ ਦੇ ਵਿੱਚ ਡਰੱਗ ਤਸਕਰਾਂ ਦੇ ਨਾਂ ਨੇ। ਉਹਨਾਂ ਨੇ ਕਈ ਵੱਡੇ ਅਫਸਰਾਂ ਤੇ ਕਈ ਲੀਡਰਾਂ ਦੇ ਨਾਮ ਹੀ ਨਸ਼ਰ ਕੀਤੇ ਸਨ ਤੇ ਬਾਰ-ਬਾਰ ਤਰੀਕ ਤੇ ਤਰੀਕ ਦੇਣ ਕਰਕੇ ਹੀ ਹਾਈ ਕੋਰਟ ਦੇ ਉੱਤੇ ਕਈ ਸਵਾਲ ਚੁੱਕੇ ਸਨ। ਇਹਨੂੰ ਲੈ ਕੇ ਹੀ ਹਾਈ ਕੋਰਟ ਨੇ ਨੋਟਿਸ ਜਾਰੀ ਕੀਤਾ ਸੀ ਤੇ ਮਾਨਹਾਨੀ ਦੇ ਅੰਦਰ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਅੱਜ ਉਹਨਾਂ ਨੂੰ ਪੇਸ਼ ਕੀਤਾ ਗਿਆ, ਪਰ ਉਹਨਾਂ ਨੇ ਮਾਫੀ ਮੰਗਣ ਤੋਂ ਇਨਕਾਰ ਕਰ ਦਿੱਤਾ। ਹੁਣ ਮੈਡੀਕਲ ਕਰਵਾਉਣ ਤੋਂ ਬਾਅਦ ਡੀਐਸਪੀ Sekhon ਤੇ ਉਹਨਾਂ ਦੇ ਸਾਥੀ ਨੂੰ ਜੇਲ੍ਹ ਭੇਜ ਦਿੱਤਾ ਗਿਆ ਹੈ।
ਤੁਹਾਨੂੰ ਇਹ ਵੀ ਦੱਸ ਦਈਏ ਕਿ Balwinder Singh Sekhon ਨੇ ਪੰਜਾਬ ਦੇ ਵਿੱਚ ਵੱਧ ਰਹੇ ਨਸ਼ੇ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਵੀ ਦਾਇਰ ਕੀਤੀ ਹੋਈ ਹੈ। ਇਸ ਪਟੀਸ਼ਨ ਵਿੱਚ ਉਹਨਾਂ ਨੇ ਕਈ ਵੱਡੇ ਅਫਸਰਾਂ ਤੇ ਕਈ ਲੀਡਰਾਂ ਦੇ ਵੀ ਨਾਂ ਲਏ ਨੇ। ਉਹਨਾਂ ਨੇ ਇਹ ਆਖਿਆ ਕਿ ਇਹ ਲੀਡਰ ਹੀ ਪੰਜਾਬ ਦੇ ਵਿੱਚ ਨਸ਼ੇ ਦਾ ਕਾਰੋਬਾਰ ਕਰ ਰਹੇ ਨੇ। ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ ਅਜਨਾਲਾ ਘਟਨਾ ਬਾਰੇ ਇੱਕ ਪ੍ਰੈਸ ਕਾਨਫਰੰਸ ਕੀਤੀ ਅਤੇ ਆਖਿਆ ਕਿ ਇਸ ਪੂਰੀ ਘਟਨਾ ਦੌਰਾਨ ਪੰਜਾਬ ਪੁਲਿਸ ਦਾ ਮੁੱਖ ਮੰਤਵ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਰਿਆਦਾ ਨੂੰ ਕਾਇਮ ਰੱਖਣਾ ਸੀ। ਉਹਨਾਂ ਨੇ ਆਖਿਆ ਕਿ ਸਹੀ ਤਰੀਕੇ ਨਾਲ ਇਹ ਘਟਨਾ ਬਾਰੇ ਕਾਰਵਾਈ ਕੀਤੀ ਜਾਵੇਗੀ, ਜੋ ਵੀ ਦੋਸ਼ੀ ਹੋਵੇਗਾ ਉਸ ਦੇ ਖਿਲਾਫ ਐਕਸ਼ਨ ਲਿਆ ਜਾਏਗਾ। ਉਹਨਾਂ ਆਖਿਆ ਕਿ ਅਸੀਂ ਪੰਜਾਬ ਵਿੱਚ ਸ਼ਾਂਤੀ ਕਾਇਮ ਰੱਖਾਂਗੇ। ਉਹਨਾਂ ਦੀ ਪ੍ਰੈਸ ਕਾਨਫਰੰਸ ਦੌਰਾਨ ਕਈਆਂ ਗੱਲਾਂ ਜਿਹੜੀਆਂ ਨੇ ਉਹ ਕਾਫੀ ਮਾਇਨੇ ਰੱਖਦੀਆਂ ਨੇ ਕਿ ਕੀ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਤਮਾਮ ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾਏਗਾ ਵੀਡੀਓ ਦੇ ਵਿੱਚ ਜਿਹੜੇ ਪੁਲਿਸ ਤੇ ਡਾਂਗਾ ਮਾਰਦੇ ਹੋਏ ਦਿਖ ਰਹੇ ਨੇ। ਤੁਹਾਨੂੰ ਇਹ ਦੱਸ ਦਈਏ ਕਿ ਇਸ ਘਟਨਾ ਦੌਰਾਨ ਪੰਜਾਬ ਪੁਲਿਸ ਦੇ ਛੇ ਮੁਲਾਜ਼ਮ ਜ਼ਖਮੀ ਹੋਏ, ਪਾਲਕੀ ਸਾਹਿਬ ਨੂੰ ਢਾਲ ਬਣਾ ਕੇ ਹਮਲਾ ਕੀਤਾ ਗਿਆ, ਇਹ ਕਹਿਣਾ ਹੈ ਡੀਜੀਪੀ ਗੌਰਵ ਯਾਦਵ ਦਾ। ਉਹਨਾਂ ਇਹ ਵੀ ਆਖਿਆ ਕਿ ਪੁਲਿਸ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਬਰਕਰਾਰ ਰੱਖਿਆ, ਮਾਹੌਲ ਖਰਾਬ ਕਰਨ ਵਾਲਿਆਂ ਦੇ ਖਿਲਾਫ ਕਾਰਵਾਈ ਹੋਏਗੀ, ਜ਼ਖਮੀਆਂ ਦੇ ਬਿਆਨਾਂ ਦੇ ਉੱਤੇ ਪਰਚਾ ਦਰਜ ਕੀਤਾ ਜਾਏਗਾ। ਅੰਮ੍ਰਿਤਪਾਲ ਸਿੰਘ ਦੇ ਉਹਨਾਂ ਦੇ ਸਾਥੀਆਂ ਵੱਲੋਂ ਸ਼ਾਂਤਮਈ ਪ੍ਰਦਰਸ਼ਨ ਦਾ ਭਰੋਸਾ ਦਿੱਤਾ ਗਿਆ ਸੀ। ਥਾਣੇ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਜਾਣਾ ਉਹਨਾਂ ਨੇ ਬਹੁਤ ਹੀ ਮੰਦਭਾਗਾ ਕਰਾਰ ਦਿੱਤਾ ਹੈ।
ਇਨ ਦਿਸ ਬੈਕਗ੍ਰਾਉਂਡ ਜਿਹੜਾ ਕੱਲ ਪੁਲਿਸ ਤੇ ਅਟੈਕ ਕੀਤਾ ਗਿਆ ਤੇ ਸ਼ਾਰਪ ਐਜਡ ਵੈਪਨਸ ਯੂਜ਼ ਕੀਤੇ ਗਏ, ਇੱਟ ਵੱਟੇ ਰੋੜੇ ਚਲੇ ਤੇ ਗੁਰੂ ਗ੍ਰੰਥ ਸਾਹਿਬ ਪਾਲਕੀ ਸਾਹਿਬ ਦੇ ਕਵਰ ਦੇ ਵਿੱਚ ਪੁਲਿਸ ਦੇ ਉੱਪਰ ਅਟੈਕ ਕੀਤਾ ਗਿਆ। Six police persons have been injured. ਸੋ ਇਸ ਦੇ ਬਾਰੇ ਮੈਂ ਇਹ ਕਹਿਣਾ ਚਾਹਾਂਗਾ ਕਿ ਜਿਹੜਾ ਪੁਲਿਸ ਨੇ ਅਟਮੋਸਟ ਰੈਸਟ੍ਰੇਂਟ ਨਾਲ ਕੰਮ ਲਿੱਤਾ because of ਮਰਿਆਦਾ ਆਫ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਹਰ ਮਨੁੱਖ, ਹਰ ਇਨਸਾਨ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕਰਦਾ ਹੈ। ਸੋ ਇਸ ਕਰਕੇ ਇਸ ਦੀ ਆੜ ਦੇ ਵਿੱਚ ਪੁਲਿਸ ਤੇ ਅਟੈਕ ਕਰਨਾ ਇੱਕ ਬੇਹੱਦ ਬੁਜ਼ਦਿਲ ਐਕਸ਼ਨ ਹੈ, ਇਹ ਕਾਇਰਤਾ ਦਾ ਪ੍ਰਤੀਕ ਹੈ। ਸੋ ਪੁਲਿਸ ਨੇ ਅਟਮੋਸਟ ਰੈਸਟ੍ਰੇਂਟ ਨਾਲ ਐਕਟ ਕੀਤਾ। ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਬਹੁਤ ਸਾਰੀ ਤਾਕਤਾਂ ਹੈਗੀਆਂ ਜਿਹੜੇ ਪੰਜਾਬ ਨੂੰ ਡੀਸਟੇਬਲਾਈਜ਼ ਕਰਨਾ ਚਾਹੁੰਦੀ ਹੈ। ਪੰਜਾਬ ਪੁਲਿਸ ਨੇ ਪੰਜਾਬ ਦੇ ਵਿੱਚ ਪੀਸ ਐਂਡ ਹਾਰਮਨੀ ਪੰਜਾਬ ਦੇ ਲੋਕਾਂ ਦੀ ਮਦਦ ਨਾਲ ਮੇਨਟੇਨ ਰੱਖੀ ਹੈ ਤੇ ਅਸੀਂ ਅੱਗੇ ਵੀ ਪੰਜਾਬ ਦੇ ਵਿੱਚ ਪੀਸ ਐਂਡ ਹਾਰਮਨੀ ਮੇਨਟੇਨ ਰੱਖਾਂਗੇ। ਮੈਂ ਲੋਕਾਂ ਨੂੰ ਅਪੀਲ ਵੀ ਕਰਾਂਗਾ ਕਿ ਤੁਸੀਂ ਸਟੇਟ ਦੇ ਵਿੱਚ ਹਾਰਮਨੀ ਤੇ ਪੀਸ ਮੇਨਟੇਨ ਰੱਖੋ। ਨਾਲੇ ਜਿਹੜੇ ਇਸ ਤਰ੍ਹਾਂ ਦੇ ਅਨਸਰ ਹੈਗੇ ਜਿਹੜੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ, ਉਹਨਾਂ ਨੂੰ ਮੈਂ ਸਖਤ ਵਾਰਨਿੰਗ ਦਿੰਦਾ। ਜਿੱਥੋਂ ਤੱਕ ਕੱਲ ਦੇ ਇਨਸੀਡੈਂਟ ਦਾ ਸਵਾਲ ਹੈ, ਅਸੀਂ ਇਹਦੀ ਅਸੀਂ ਇਸ ਤੇ ਐਪਰੋਪ੍ਰੀਏਟ ਐਕਸ਼ਨ ਲਾਂਗੇ। ਵੀਡੀਓ ਫੁਟੇਜ ਐਨਾਲਾਈਜ਼ ਕੀਤੀ ਜਾ ਰਹੀ। ਸਾਡੇ ਜਿਹੜੇ ਇੰਟਰਨੈਸ਼ਨਲ ਹਾਕੀ ਪਲੇਅਰ ਜੁਗਰਾਜ ਸਿੰਘ ਸੀਗੇ, our officers led from the front, S S P ਆਪ ਬੈਰੀਕੇਡ ਤੇ ਸੀਗੇ, ਨਾਲ ਉਹਨਾਂ ਦੇ ਜਿਹੜੇ ਸਾਡੇ ਐਸਪੀ ਸੀਗੇ, he has been injured with eleven stitches ਤੇ ਸਾਡੇ ਪੰਜ ਹੋਰ ਮੁਲਾਜ਼ਮ ਇੰਜਰਡ ਹੋਏ ਹੈਗੇ। ਸੋ ਉਹਨਾਂ ਦੇ ਸਟੇਟਮੈਂਟ ਰਿਕਾਰਡ ਕਰਕੇ ਅਸੀਂ ਫਰਦਰ ਲੀਗਲ ਐਕਸ਼ਨ ਲਾਂਗੇ।
ਦੂਜੇ ਪਾਸੇ ਵਿਰੋਧੀ ਧਿਰਾਂ ਵੱਲੋਂ ਵੀਰਵਾਰ ਨੂੰ Bhai Amritpal Singh ਤੇ ਉਹਨਾਂ ਦੇ ਸਾਥੀਆਂ ਵੱਲੋਂ ਤੇਈ ਫਰਵਰੀ ਨੂੰ ਕੀਤੇ ਪ੍ਰਦਰਸ਼ਨ ਦੇ ਦੌਰਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਥਾਣੇ ਦੇ ਵਿੱਚ ਲੈ ਕੇ ਜਾਣ ਤੇ ਕਈ ਸਵਾਲ ਚੁੱਕੇ ਗਏ ਨੇ। ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਆਖਿਆ ਕਿ ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ ਕਿ ਕੁਝ ਲੋਕਾਂ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਢਾਲ ਬਣਾ ਕੇ ਇਸਤੇਮਾਲ ਕੀਤਾ ਗਿਆ ਹੈ।
ਮੈਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ, ਇੱਕ ਸਿੱਖ ਹੋਣ ਦੇ ਨਾਤੇ ਮੈਂ ਕੰਡੈਮ ਕਰਨਾ ਚਾਹੁੰਦਾ ਸਖਤ ਤੋਂ ਸਖਤ ਲਫ਼ਜ਼ਾਂ ਨਾਲ ਕਿ ਇੱਕ ਕੁਝ ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਢਾਲ ਬਣਾ ਕੇ ਇੱਕ ਪੁਲਿਸ ਸਟੇਸ਼ਨ ਤੇ ਹਮਲਾ ਕੀਤਾ। ਮੈਂ ਕਹਿਣਾ ਆ ਕਿਸੇ ਤੋਂ ਬਰਦਾਸ਼ਤ ਨਹੀਂ ਹੋ ਸਕਦਾ। ਤੇ ਜਿਹੜੀ ਵੱਡੀ ਗੱਲ ਹੈ, ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਥਾਣੇ 'ਚ ਲੈ ਕੇ ਗਏ ਹੋ। ਥਾਣੇ 'ਚ ਕੀ ਹੈ? ਸ਼ਰਾਬ ਉੱਥੇ ਪਈ ਹੈ, ਡਰੱਗਸ ਉੱਥੇ ਪਏ ਹੈ, ਜਿੰਨੇ ਚੋਰ ਹੈ, ਜਿੰਨੇ ਗਲਤ ਕੰਮ ਹੈ, ਜਿੰਨੇ ਇਲੀਗਲ ਚੀਜ਼ਾਂ ਉੱਥੇ ਸਟੋਰ 'ਚ ਹੋਈਆਂ, ਤੇ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਉੱਥੇ ਲੈ ਗਏ ਹੋ। ਤੇ ਮੈਂ ਕਹਿਣਾ ਕਿ ਆ ਦੋਨੋਂ ਜ਼ਿੰਮੇਵਾਰ ਹੈ। ਪਹਿਲੇ ਇਹਨਾਂ ਨੇ ਪਰਚਾ ਦਿੱਤਾ, ਫਿਰ ਕਹਿੰਦੇ ਝੂਠਾ ਪਰਚਾ। ਮੈਂ ਜੇ ਝੂਠਾ ਪਰਚਾ ਤੇ ਸਖਤ ਨਿੰਦਾ ਕਰਨਾ ਚਾਹਣਾ ਸਰਕਾਰ ਦੀ ਕਿ ਜੇ ਝੂਠਾ ਪਰਚਾ ਫਿਰ ਕਿਉਂ ਦਿੱਤਾ? ਕੀ ਤੁਸੀਂ ਜਿਨ੍ਹਾਂ ਨੇ ਅਫਸਰਾਂ ਨੇ ਆ ਪਰਚਾ ਝੂਠਾ ਦਿੱਤਾ, ਕੀ ਉਹਨਾਂ ਨੂੰ ਸਜ਼ਾ ਦੋਗੇ? ਇੱਕ ਤਰੀਕਾ ਹੋਣਾ ਚਾਹੀਦਾ ਹੈ। ਪ੍ਰੋਟੈਸਟ ਕਰਨਾ, ਧਰਨਾ ਦੇਣਾ ਡੈਮੋਕ੍ਰੇਸੀ ਵਿੱਚ ਰਾਈਟ ਹੈ, ਪਰ ਜਿਸ ਤਰੀਕੇ ਨਾਲ ਕੱਲ ਕੀਤਾ ਗਿਆ ਉਹ ਤਰੀਕਾ ਸਹੀ ਨਹੀਂ। ਮੈਂ ਕਹਿਣਾ ਚਾਹੁੰਦਾ ਐਜ਼ ਅ ਸਿੱਖ ਹੋਣ ਦੇ ਨਾਤੇ, ਐਜ਼ ਅ ਅਕਾਲੀ ਦਲ ਪ੍ਰਧਾਨ ਹੋਣ ਦੇ ਨਾਤੇ, ਸਮੁੱਚੀ ਪਾਰਟੀ ਦੀ ਅਸੀਂ ਵਿਚਾਰਾਂ ਕੀਤੀਆਂ, ਬਹੁਤ ਲੋਕਾਂ ਨਾਲ ਗੱਲਾਂ ਕਰਕੇ ਬਹੁਤ ਜ਼ਿਆਦਾ ਦੁੱਖ ਲੱਗਿਆ ਕਿ ਜਿਵੇਂ ਅਜਨਾਲੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਢਾਲ ਬਣਾ ਕੇ ਤੇ ਨਾਲ ਬੇਅਦਬੀ ਕਰਕੇ। ਤੇ ਵੱਡੀ ਗੱਲ ਆ, ਜਦੋਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਲਕੀ ਸਾਹਿਬ ਵੀ ਜਾਂਦੀ ਹੈ, ਸਾਰੀ ਸੰਗਤ ਪਿੱਛੇ ਹੁੰਦੀ ਹੈ, ਇੱਥੇ ਸਾਰੇ ਅੱਗੇ ਕਿਰਪਾਨਾਂ ਲੈ ਕੇ। ਇਹ ਜਿਹੀਆਂ ਘਟਨਾ ਨਹੀਂ ਵਰਤਣੀਆਂ ਚਾਹੀਦੀਆਂ। ਮੈਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਨਾ ਚਾਹਣਾ ਕਿ ਆਪਾਂ ਕਿਤੇ ਜਜ਼ਬਾਤ ਵੀ ਭੜਕ ਜਾਣ, ਪਰ ਕਿਸੇ ਹਾਲਤ 'ਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਬੇਅਦਬੀ ਨਹੀਂ ਹੋਣੀ ਚਾਹੀਦੀ। ਜਿਸ ਤਰੀਕੇ ਨਾਲ ਸਤਿਕਾਰ ਨਾਲ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਇਹ ਸੇਵਾ ਹੁੰਦੀ ਹੈ, ਕਿਸੇ ਨੂੰ ਹੱਕ ਨਹੀਂ ਕੋਈ ਕੁਤਾਹੀ ਕਰਦੇ।
ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਨੇ ਵੀ ਸਵਾਲ ਚੁੱਕੇ ਨੇ। ਉਹਨਾਂ ਨੇ ਆਖਿਆ ਕਿ ਜਿਸ ਸਮੇਂ ਪੰਜਾਬ ਦੇ ਮੁੱਖ ਮੰਤਰੀ Bhagwant Maan ਨਿਵੇਸ਼ਕਾਂ ਨੂੰ ਲੁਭਾਉਣ ਲਈ ਤੇ ਪੰਜਾਬ ਦੇ ਵਿੱਚ ਨਿਵੇਸ਼ ਕਰਨ ਵਾਸਤੇ ਸੰਮੇਲਨ ਕਰ ਰਹੇ ਸਨ, ਉਸੇ ਸਮੇਂ ਅਜਨਾਲਾ ਦੇ ਵਿੱਚ ਸੰਵਿਧਾਨਕ ਸੰਕਟ ਖੜਾ ਹੋ ਗਿਆ। ਉਹਨਾਂ ਆਖਿਆ ਕਿ ਅਜਨਾਲਾ ਭਾਰਤ ਪਾਕਿਸਤਾਨ ਤੋਂ ਸਰਹੱਦ ਤੋਂ ਬਿਲਕੁਲ ਨੇੜੇ ਹੈ ਤੇ ਉੱਥੇ ਥਾਣੇ ਤੇ ਕਬਜ਼ਾ ਕਰ ਲਿਆ ਗਿਆ। ਮਜੀਠੀਆ ਨੇ ਤੇਈ ਫਰਵਰੀ ਦੋ ਨੂੰ ਪੰਜਾਬ ਦੇ ਇਤਿਹਾਸ ਦਾ ਕਾਲਾ ਦਿਨ ਦੱਸਿਆ। ਉਹਨਾਂ ਸਵਾਲ ਕੀਤਾ ਕਿ ਬੀਤੇ ਦਿਨ ਅਜਨਾਲਾ ਥਾਣੇ ਵਿੱਚ ਜੋ ਕੁਝ ਵਾਪਰਿਆ, ਉਸ ਤੋਂ ਬਾਅਦ ਮੁੱਖ ਮੰਤਰੀ Bhagwant Maan ਅਤੇ ਡੀਜੀਪੀ ਗੌਰਵ ਯਾਦਵ ਨੂੰ ਕੁਰਸੀ ਤੇ ਬਣੇ ਰਹਿਣ ਦਾ ਕੋਈ ਅਧਿਕਾਰ ਨਹੀਂ ਹੈ। ਉਹਨਾਂ ਵੀ ਆਖਿਆ ਕਿ Bhai Amritpal Singh ਦੇ ਸਮਰਥਕਾਂ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਲਕੀ ਨੂੰ ਥਾਣੇ ਵਿੱਚ ਲੈ ਕੇ ਜਾਣਾ ਸਖਤ ਨਿੰਦਾਜਨਕ ਹੈ। ਇਹ ਬਹੁਤ ਹੀ ਨਿੰਦਨੀय ਘਟਨਾ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਥਾਣੇ ਲੈ ਕੇ ਜਾਇਆ ਗਿਆ।
ਇਹ ਸਟੇਟ ਸਪਾਂਸਰਡ ਸੀ ਜਿਹੜਾ ਕੱਲ ਹੋਇਆ। ਇਹਦੇ ਲਈ ਸਰਕਾਰਾਂ ਜ਼ਿੰਮੇਵਾਰ ਹੈ, ਸਰਕਾਰ ਕਰਾ ਰਹੀ ਹੈ। ਔਰ ਮੈਂ ਇਹ ਗੱਲ ਕਿਉਂ ਕਹਿ ਰਿਹਾ, ਹੁਣ ਮੈਂ ਆ ਜਾਂਦਾ ਇਸ ਤੇ ਕਿਉਂ ਕਹਿ ਰਿਹਾ। Bhagwant Maan ਨੇ ਕੋਈ ਬਿਆਨ ਦਿੱਤਾ ਹੁਣ ਤੱਕ? ਕੀ ਉਹ ਸਮਝਦਾ ਆਲ is well? ਕੀ ਉਹ ਸਮਝ ਰਿਹਾ ਕਿ ਕੋਈ ਪ੍ਰੋਬਲਮ ਨਹੀਂ? ਅਜਨਾਲਾ ਤੇ ਇੰਡੋ ਪਾਕ ਬਾਰਡਰ ਦਾ ਕਿੰਨਾ ਫਾਸਲਾ ਹੈ? ਪੰਦਰਾਂ ਵੀਹ ਕਿਲੋਮੀਟਰ ਜੇ ਸਿੱਧੇ ਕ੍ਰੋ ਫਲਾਈਟ ਫੜੋ। ਉਸ ਬਾਰਡਰ ਦੇ ਇਲਾਕੇ ਦੇ ਥਾਣੇ 'ਚ ਕੱਲ ਕਬਜ਼ਾ ਹੋ ਜੇ, ਔਰ ਕਬਜ਼ਾ ਕੱਲਾ ਨਹੀਂ ਹੋਇਆ, ਅਟੈਕ ਹੋਇਆ ਪੁਲਿਸ ਵਾਲਿਆਂ ਤੇ। ਔਰ ਜੋ ਤਸਵੀਰਾਂ ਮੈਂ ਤੁਹਾਡੇ ਸਾਹਮਣੇ ਸਾਂਝੀ ਕਰੂੰਗਾ ਉਹ ਬਾਅਦ ਦੀ ਗੱਲ ਹੈ, ਮਗਰ ਮੈਂ ਗੱਲ ਸ਼ੁਰੂ ਕਿੱਥੋਂ ਕਰ ਰਿਹਾ। ਚਾਰ ਦਿਨਾਂ ਤੋਂ ਇਹ ਗੱਲ ਚੱਲ ਰਹੀ ਹੈ ਜੀ ਕਿ ਅਸੀਂ ਅਜਨਾਲਾ ਥਾਣਾ ਘੇਰਨਾ। ਮੇਰਾ ਪਹਿਲਾ ਸਵਾਲ ਡੀਜੀਪੀ ਸਾਹਿਬ, ਤੁਹਾਡੀ ਮਜਬੂਰੀ ਕੀ ਸੀ? ਐਸਐਸਪੀ ਸਾਹਿਬ, ਤੁਹਾਡੀ ਮਜਬੂਰੀ ਕੀ ਸੀ? ਤੁਹਾਨੂੰ ਕਿਹਨੇ ਰੋਕਿਆ ਸੀ? ਕੀ ਕੇਜਰੀਵਾਲ ਦੇ ਆਰਡਰ ਨੇ, Bhagwant Maan ਦੇ ਆਰਡਰ ਨੇ, ਜਾਂ ਕੋਈ ਇਹੋ ਜਿਹੀ ਏਜੰਸੀ ਦੇ ਆਰਡਰ ਹੈ ਜਿਹੜੇ ਪੰਜਾਬ 'ਚ ਅੱਗ ਲਾਉਣਾ ਚਾਹੁੰਦੇ ਆ, ਜਿਨ੍ਹਾਂ ਕਰਕੇ ਤੁਹਾਡੀ ਮਜਬੂਰੀ ਹੋ ਗਈ ਕਿ ਤੁਸੀਂ ਪ੍ਰੀਐਮਪਟਿਵ ਐਕਸ਼ਨ ਨਹੀਂ ਲਿਆ? ਆਪਦੇ ਨਿੱਜੀ ਮਫਾਦਾਂ ਵਾਸਤੇ ਆਪਣੀ ਨਿੱਜੀ ਲੜਾਈ ਨੂੰ ਵਧਾਉਣ ਵਾਸਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਓਟ ਆਸਰਾ ਨਹੀਂ, ਆੜ ਲਈ ਗਈ ਹੈ। ਓਟ ਆਸਰਾ ਹੁੰਦਾ ਤੇ ਅਰਦਾਸ ਬੇਨਤੀ ਕਰਕੇ ਜਾਂਦੇ ਕਿ ਸੱਚੇ ਪਾਤਸ਼ਾਹ ਜਿੱਤ ਸੱਚ ਦੀ ਹੋਵੇ, ਤੇ ਗੁਰੂ ਨੇ ਕਿਰਪਾ ਕਰ ਦੇਣੀ ਹੈ, ਜਿੱਤ ਸੱਚ ਦੀ ਸਦਾ ਹੀ ਹੋਣੀ ਹੈ। ਮਗਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਜਿੱਥੇ ਲੋਕ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਦੋਂ ਕਿਸੇ ਦੇ ਘਰ 'ਚ ਜਾਂ ਕਿਸੇ ਦੇ ਮੁਹੱਲੇ 'ਚ ਜਾਂ ਕਿਤੇ ਕੋਈ ਪ੍ਰੋਗਰਾਮ ਹੋਵੇ ਨਾ, ਲੋਕ ਪਹਿਲਾਂ ਫੁੱਲਾਂ, ਪਹਿਲਾਂ ਪਾਣੀ ਨਾਲ, ਝਾੜੂ ਨਾਲ ਸੜਕਾਂ ਦੀ ਸਫਾਈ ਕਰਦੇ ਆ, ਫੁੱਲਾਂ ਦੀ ਨਾਲ ਸੇਜ ਪੂਰੀ ਐਨ ਸੜਕਾਂ ਤੇ ਫੁੱਲ ਵਿਛਾ ਦਿੰਦੇ ਆ ਕਿ ਮੇਰੇ ਮਹਾਰਾਜ ਨੇ ਟੱਪਣਾ, ਮੇਰੇ ਮਾਲਕ ਨੇ ਟੱਪਣਾ, ਮੇਰੇ ਗੁਰੂ ਨੇ ਇੱਥੋਂ ਲੰਘਣਾ। ਤੇ ਸਾਧ ਸੰਗਤ ਜੀ, ਕੱਲ ਕੀ ਕੀਤਾ ਜਾ ਰਿਹਾ ਸੀ?
ਕੀ ਇਹ ਗੱਲ ਕਿਸੇ ਗੁਰਸਿੱਖ ਨੂੰ, ਕਿਸੇ ਪੰਜਾਬੀ ਨੂੰ ਇਹ ਸ਼ੋਭਦੀ ਹੈ? ਔਰ ਸਰਕਾਰ ਨੂੰ ਮੈਂ ਪੁੱਛਣਾ ਚਾਹੁੰਦਾ, ਤੁਸੀਂ ਕਰਾਉਣ ਵਾਲੇ ਇਹ ਇਹ ਸਰਕਾਰਾਂ ਕਰਾ ਰਹੀਆਂ ਨੇ ਔਰ ਇਹ ਸਿਰਫ ਤੇ ਸਿਰਫ ਕੀ ਇਹਦਾ ਪੋਲੀਟੀਕਲ ਫਾਇਦਾ ਹੋਵੇ। ਪੋਲੀਟੀਕਲ ਫਾਇਦਾ ਤਾਂ ਪਤਾ ਨਹੀਂ ਹੋਣਾ ਕਿ ਨਹੀਂ ਹੋਣਾ, ਮਗਰ ਅੱਸੀ ਤੇ ਨੱਬੇ ਵਾਲੇ ਦਹਾਕੇ ਜ਼ਰੂਰ ਮੁੜ ਨਾ ਲਿਆਇਓ।
ਕੋਟਕਪੂਰਾ ਗੋਲੀकांड ਦੇ ਮਾਮਲੇ ਦੇ ਵਿੱਚ ਜੁੜੀ ਇੱਕ ਵੱਡੀ ਖਬਰ ਸਾਹਮਣੇ ਆਈ ਹੈ। A D G P P L K Yadav A D G P L K Yadav ਦੀ ਅਗਵਾਈ ਵਿੱਚ ਬਣਾਈ ਗਈ ਸਿੱਟ ਵੱਲੋਂ ਫਰੀਦਕੋਟ ਦੀ ਅਦਾਲਤ ਦੇ ਵਿੱਚ ਸੱਤ ਹਜ਼ਾਰ ਪੰਨਿਆਂ ਦੀ ਚਾਰਜ ਸ਼ੀਟ ਦਾਖਲ ਕਰ ਦਿੱਤੀ ਗਈ ਹੈ। ਇਹ ਜਾਣਕਾਰੀ ਮਿਲੀ ਹੈ ਕਿ ਪੇਸ਼ ਕੀਤੀ ਗਈ ਇਸ ਚਾਰਜ ਸ਼ੀਟ ਵਿੱਚ ਸਾਬਕਾ ਮੁੱਖ ਮੰਤਰੀ Parkash Singh Badal, ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਦਾ ਵੀ ਨਾਂ ਹੈ। ਇਸ ਦੇ ਨਾਲ ਹੀ ਚਲਾਨ ਵਿੱਚ ਸਾਬਕਾ ਡੀਜੀਪੀ Sumedh Saini ਤੇ ਤਤਕਾਲੀ ਐਸਐਸਪੀ ਚਰਨਜੀਤ ਸ਼ਰਮਾ, ਮੁਅੱਤਲ ਆਈਜੀ ਪਰਮਰਾਜ ਸਿੰਘ ਉਮਰਾ ਨੰਗਲ ਦਾ ਨਾਮ ਵੀ ਸ਼ਾਮਲ ਕੀਤਾ ਗਿਆ ਹੈ। ਸੁਖਬੀਰ ਸਿੰਘ ਬਾਦਲ ਅਤੇ ਸੁਮੇਧ ਸਿੰਘ ਸੈਣੀ ਨੂੰ ਮਾਸਟਰਮਾਈਂਡ ਬਣਾਇਆ ਗਿਆ ਹੈ। ਉਹਨਾਂ ਖਿਲਾਫ ਤਿੰਨ ਸੌ ਸੱਤ, ਇੱਕ ਸੌ ਵੀਹ ਸਮੇਤ ਵੱਖ-ਵੱਖ ਧਾਰਾਵਾਂ ਲਾਈਆਂ ਗਈਆਂ ਹਨ।
ਅੱਠ ਜਿਹੜੇ ਦੋਸ਼ੀ ਨੇ, ਜਿਨ੍ਹਾਂ ਦੇ ਖਿਲਾਫ ਸਿੱਟ ਨੇ ਅੱਜ ਚਲਾਨ ਕੋਰਟ ਦੇ ਵਿੱਚ ਫਰੀਦਕੋਟ ਜ਼ਿਲ੍ਹੇ 'ਚ ਪੇਸ਼ ਕੀਤਾ। ਦੋਸ਼ੀਆਂ ਦੇ ਨਾਮ ਮੈਂ ਤੁਹਾਨੂੰ ਦੱਸ ਰਿਹਾ ਹੈਗਾ, ਜੋ ਸਿੱਟ ਨੇ ਇਨਫੋਰਮੇਸ਼ਨ ਜੋ ਸਾਨੂੰ ਦਿੱਤੀ ਹੈ, ਉਹਨਾਂ ਦੇ ਨਾਮ ਇਸ ਤਰ੍ਹਾਂ ਹਨ: ਸ਼੍ਰੀ Parkash Singh Badal, Shri Sukhbir Singh Badal, D G P Shri Sumedh Singh Saini, I G P Shri Paramraj Singh Umranangal, retire D I G Shri Amar Singh Chahal, S S P Shri Charanjit Singh Sharma, S S P Shri S S Mann ਅਤੇ ਉਸ ਵੇਲੇ ਦੇ ਐਸਐਚਓ ਸ਼੍ਰੀ ਗੁਰਦੀਪ ਸਿੰਘ। ਜਿਹੜੀ ਤਫਤੀਸ਼ ਹੈ, ਉਹ ਹਲੇ ਸਿੱਟ ਵੱਲੋਂ ਜਾਰੀ ਹੈ। ਜਿਹੜਾ ਚਲਾਨ ਪੇਸ਼ ਕੀਤਾ ਗਿਆ, ਉਹ ਤਕਰੀਬਨ ਸੱਤ ਹਜ਼ਾਰ ਪੇਜਿਸ ਦਾ ਇੱਕ ਡਾਕੂਮੈਂਟ ਹੈ, ਜਿਹਦੇ ਕਿ ਕੁੱਲ ਸਤਾਰਾਂ ਪਾਰਟਸ ਨੇ, ਸਤਾਰਾਂ ਪਾਰਟਸ ਨੇ, ਔਰ ਜਿਹੜੇ ਇਹ ਮੁਕੱਦਮੇ ਨੇ, ਇਹਨਾਂ ਦੀ ਤਫਤੀਸ਼ ਹਲੇ ਸਿੱਟ ਵੱਲੋਂ।
ਜਿਹੜਾ ਹੈਗਾ ਮਤਲਬ ਕੁੰਵਰ ਵਿਜੇ ਪ੍ਰਤਾਪ ਨੇ ਕੀ ਕੀਤਾ ਸੀ ਤੇ ਹਾਈ ਕੋਰਟ ਨੇ ਕੀ ਕੀਤਾ? ਆ ਸਾਰੀ politics ਖੇਡ ਰਿਹਾ। ਇੱਕ ਮਹੀਨਾ ਪਹਿਲੇ ਆ ਇਹਨਾਂ ਨੇ ਮਿਨਿਸਟਰ ਗਿਆ ਸੀ ਉੱਥੇ ਕਹਿਣ ਵਾਸਤੇ ਕਿ ਅਸੀਂ ਇਹ ਨਾ ਪਾਵਾਂਗੇ। ਆ ਆ ਜਿਹੜਾ ਗਿਆ ਸੀ, ਜਿਹੜਾ ਤੁਹਾਡਾ ਬਰਗਾੜੀ ਉੱਥੇ ਬਹਿਬਲ ਕਲਾਂ ਗਿਆ ਸੀ, ਪਹਿਲੇ ਪਹਿਲੇ ਸਪੀਕਰ ਗਿਆ ਸੀ, ਉਹਦੇ ਬਾਅਦ ਧਾਲੀਵਾਲ ਗਿਆ, ਕਮਿਟਮੈਂਟ ਕਰਕੇ ਆਏ ਆ ਉੱਥੇ। ਮੈਨੂੰ ਉੱਥੇ ਬੈਠੇ ਲੋਕਾਂ ਨੇ ਕਿਹਾ ਕਿ ਆਹ ਕਮਿਟਮੈਂਟ ਕਰਕੇ ਆਏ, ਤੁਸੀਂ ਚਿੰਤਾ ਨਾ ਕਰੋ, ਅਸੀਂ ਨਾ ਪਾਵਾਂਗੇ। ਹਾਈ ਕੋਰਟ ਦੇ ਵਰਡਿਕਟ ਕੀ ਸੀ ਕਿ ਚੀਫ ਮਿਨਿਸਟਰ ਇਹ ਜਿਸ ਤਰੀਕੇ ਨਾਲ ਨਾ ਪਾ। ਪਹਿਲੀ ਗੱਲ ਮੇਰਾ, ਮੈਂ ਤਾਂ ਹੈ ਹੀ ਨਹੀਂ ਸੀ ਇੱਥੇ, ਮੇਰਾ ਇੱਕ ਸਾਬਤ ਕਰ ਦੇਣ ਕਿ ਕਿਸੇ ਅਫਸਰ ਨੇ, ਕਿਸੇ ਨ- ਅਫਸਰ ਦਾ ਮੋਬਾਈਲ ਮੇਰੇ ਨਾਲ ਲੱਗਿਆ ਹੋਏ ਜਾਂ ਮੈਂ ਇੱਥੇ ਉਸ ਦਿਨ ਚੰਡੀਗੜ੍ਹ ਹੋਵਾਂ, ਜਿਵੇਂ ਪੰਜਾਬ ਦੇ ਬਾਹਰ ਹੈ ਪਹਿਲੀ ਗੱਲ। ਪਰ ਝੂਠ ਜਿੰਨਾ ਮਰਜ਼ੀ ਕਰ ਲਓ, ਕੋਈ ਪਰਵਾਹ ਨਹੀਂ ਹੈ ਸਾਨੂੰ।
ਪੋਲੀਟੀਕਲ ਹੈ ਜੀ?
ਆ ਸੌ ਪਰਸੈਂਟ politics ਹੈ ਤੇ ਇਹਨਾਂ ਨੂੰ ਪਤਾ ਲੱਗ ਜੂਗਾ ਕਿ ਝੂਠ ਝੂਠ ਹੁੰਦਾ ਹੈ। ਜਿਵੇਂ ਜਿਵੇਂ ਪਹਿਲੇ ਹਾਈ ਕੋਰਟ ਨੇ ਫੈਸਲੇ ਆਏ, ਸਾਨੂੰ ਪੂਰਾ ਵਿਸ਼ਵਾਸ ਹੈ ਹਾਈ ਕੋਰਟ ਤੇ।
ਚੈਲੰਜ ਚੈਲੰਜ ਕਰੋਗੇ ਜੀ?
ਪੰਜਾਬ ਸਰਕਾਰ ਦੇ ਇਨਵੈਸਟਮੈਂਟ ਪੰਜਾਬ ਸਮਿਟ ਦਾ ਅੱਜ ਦੂਜਾ ਦਿਨ ਸੀ। ਦੋ ਦਿਨਾਂ ਦੀ ਇਹ ਸਮਿਟ ਖਤਮ ਹੋ ਗਈ। ਪੰਜਵੇਂ ਪ੍ਰੋਗਰੈਸਿਵ ਪੰਜਾਬ ਨਿਵੇਸ਼ਕ ਦੇ ਆਖਰੀ ਦਿਨ ਪੰਜਾਬ ਦੇ ਮੁੱਖ ਮੰਤਰੀ Bhagwant Maan ਨੇ ਇਸ ਸੰਮੇਲਨ ਵਿੱਚ ਸ਼ਿਰਕਤ ਕੀਤੀ ਤੇ ਪੰਜਾਬ ਵਿੱਚ ਨਿਵੇਸ਼ ਕਰਨ ਲਈ ਦਿਲਚਸਪੀ ਰੱਖਣ ਵਾਲਿਆਂ ਵੱਖ-ਵੱਖ ਕੰਪਨੀਆਂ ਮਾਲਕਾਂ, ਆਪਰੇਟਰਾਂ ਤੇ ਠੇਕੇਦਾਰਾਂ ਨਾਲ ਵੀ ਗੱਲਬਾਤ ਕੀਤੀ।
मैं आज फिर एक बार आपको ये कहता हूं कि आप थोड़ा सा पंजाब के अंदर जाके देखिए, इतना अच्छा पंजाब आपको मिलेगा। हरदीप राय जी कह रहे थे कि जब खेत जाते हैं सुबह सुबह, हरियाली भी है आंखों के लिए। इसीलिए आपने देखा होगा, आपको कहीं गांव में जाइए, किसी बुजुर्ग के यहाँ चश्मा नहीं लगा होता, क्योंकि वो सुबह चार पाँच बजे खेत जाते हैं। ग्रीनरी जो आंखों को मिलती है वो कभी नज़र कम नहीं होने देती, और ऑक्सीजन जो सुबह सुबह उनको मिलती है। तो इसका मतलब ये भी हो गया कि आपकी जो इंडस्ट्री है एक पुण्य का काम कर रही है कि पंजाब में जो जो ड्रग्स वगैरह का है वो खत्म हो जाएगा। उनको काम मिल जाए, वो बस वो कहेंगे जी हमें काम मिल गया। अब वो पंजाबी में कहावत है, ਵੇਹਲਾ ਮਨ ਸ਼ੈਤਾਨੀ ਦਾ ਘਰ। थोड़ा फ्री रहते हैं ना यूथ जो हमारा, तो आ, उनके आसपास जो बुरी संगत वाले, बुरी संगत डालने वाले आसपास ही रहते हैं, वो इस मौके का फायदा उठा लेते हैं। अगर वो काम पे गया हुआ है, कहां से वो अपने कस्टमर ढूंढेंगे? इसलिए ये एक पुण्य का काम भी है। पंजाब बहुत बार गिरा है, लेकिन पंजाब बहुत बार उठा भी है। सुरजीत पातर साहब पंजाबी के बहुत बड़े शायर हैं, उन्होंने लिखा है, ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀਂ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ।
ਅੱਜ ਲਈ ਬਸ ਇੰਨਾ ਹੀ। ਕੱਲ੍ਹ ਤੁਹਾਡੇ ਨਾਲ ਫੇਰ ਰੂਬਰੂ ਹੋਵਾਂਗੇ। ਸਾਨੂੰ ਦਿਓ ਇਜਾਜ਼ਤ, ਤਦ ਤੱਕ ਸਤਿ ਸ਼੍ਰੀ ਅਕਾਲ, ਨਮਸਕਾਰ।